ਸ਼੍ਰੋਮਣੀ ਅਕਾਲੀ ਦਲ ਇੰਨੀ ਦਿਨੀ ਦੋ ਵੱਡੇ ਗੁੱਟਾਂ 'ਚ ਵੰਡਿਆ ਹੋਇਆ ਹੈ ਤੇ ਦੋਵਾਂ ਦੀ ਇੱਕ ਦੂਜੇ ਦੀਆਂ ਸਰਗਰਮੀਆਂ ਉੱਤੇ ਪੈਨੀ ਨਜ਼ਰ ਟਿਕੀ ਹੋਈ ਹੈ। ਦੱਸਿਆ ਤਾਂ ਇਹ ਵੀ ਜਾ ਰਿਹਾ ਹੈ ਕਿ ਖਾਸ ਕਰਕੇ ਜਥੇਦਾਰਾਂ ਦੇ ਇਰਦ-ਗਿਰਦ ਹਰ ਸਰਗਰਮੀ ਨੂੰ ਦੋਵਾਂ ਧਿਰਾਂ ਵੱਲੋਂ ਸਮਝਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਅੱਜ ਸ਼੍ਰੋਮਣੀ ਅਕਾਲੀ ਦਲ ਸੁਧਾਰ ਲਹਿਰ ਦੀ ਮੇਨ ਸਟਰੀਮ, ਕਹਿ ਲਈਏ ਕਿ ਵੱਡੀ ਲੀਡਰਸ਼ਿਪ, ਤਖਤ ਸ੍ਰੀ ਦਮਦਮਾ ਸਾਹਿਬ ਦੇ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਨੂੰ ਤਲਵੰਡੀ ਸਾਬੋ ਮਿਲਣ ਗਈ, ਜਿਸ ਸੰਬੰਧੀ ਇਸ ਚਰਚਾ 'ਚ ਸਾਡੇ ਨਾਲ ਜੁੜੇ ਨੇ ਉੱਘੇ ਪੱਤਰਕਾਰ ਸਰਦਾਰ ਕਰਮਜੀਤ ਸਿੰਘ ਚਿੱਲਾ ਜੀ। ਸੋ ਚਿੱਲਾ ਸਾਹਿਬ, ਸਭ ਤੋਂ ਪਹਿਲਾਂ ਚੈਨਲ e-Mission Punjabi ਨੂੰ ਤੁਹਾਡਾ ਸਵਾਗਤ, welcome ਜੀ।
ਬਹੁਤ ਬਹੁਤ ਧੰਨਵਾਦ ਪਿੰਡਰ ਸਾਹਿਬ।
ਪੰਥਕ ਸਰਗਰਮੀਆਂ ਦੇ ਮਹਾਜ 'ਚ ਅੱਜ ਉਸ ਵੇਲੇ ਕੰਨ ਖੜੇ ਹੋਏ ਜਦੋਂ ਸੁਧਾਰ ਲਹਿਰ ਦੀ ਵੱਡੀ ਟੀਮ, ਕਹਿ ਸਕਦੇ ਹਾਂ ਕਿ ਮੇਨ ਸਟਰੀਮ, ਅੱਜ ਜਥੇਦਾਰ ਸ੍ਰੀ ਅਕਾਲ ਸੌਰੀ ਜਥੇਦਾਰ ਤਖਤ ਸ੍ਰੀ ਦਮਦਮਾ ਸਾਹਿਬ ਦੇ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਨੂੰ ਮਿਲਣ ਜਾਂਦੀ ਹੈ। ਇਸ ਦੇ ਇਹਦੇ ਇਰਦ ਗਿਰਦ ਆਪਾਂ ਜਿਵੇਂ ਪਹਿਲਾਂ ਜ਼ਿਕਰ ਕੀਤਾ ਚਿੱਲਾ ਸਾਹਿਬ ਕਿ ਪੈਨੀ ਨਜ਼ਰ ਦੋਨਾਂ ਧਿਰਾਂ ਵੱਲੋਂ ਟਿਕਾਈ ਹੋਈ ਹੈ ਇਸ ਸਾਰੇ ਮਾਮਲੇ ਦੇ ਵਿੱਚ। ਕੀ ਇਹ ਮਾਮਲਾ ਕੀ ਕੀ ਨੌਬਤ ਅਜਿਹੀ ਤਰ੍ਹਾਂ ਦੀ ਆ ਗਈ ਹੈ ਕਿ ਵੱਡੇ ਪੱਧਰ ਉੱਤੇ ਮੀਟਿੰਗਾਂ ਹੋ ਰਹੀਆਂ ਨੇ, ਗੁਪਤ ਮੀਟਿੰਗਾਂ ਦਾ ਦੌਰ ਚੱਲ ਰਿਹਾ ਤੇ ਨਜ਼ਰਾਂ ਵੀ ਪੈਨੀ ਨੇ? ਜੀ ਚਿੱਲਾ ਸਾਹਿਬ।
ਪਿੰਡਰ ਸਾਹਿਬ, ਇਵੇਂ ਹੈ ਕਿ ਮੀਡੀਆ 'ਚ ਪਿਛਲੇ ਕਾਫੀ ਦਿਨਾਂ ਤੋਂ ਚਰਚਾ ਚੱਲ ਰਹੀ ਹੈ। ਚਰਚਾ ਕੀ, ਜਦੋਂ ਦਾ ਵਲਟੋਹੇ ਦਾ ਫੈਸਲਾ ਆਇਆ ਹੈ ਉਦੋਂ ਤੋਂ ਹਰ ਸਿੱਖ ਜਿਹੜੇ ਦੇਖਦੇ ਨੇ ਸਿੱਖ ਮਾਮਲਿਆਂ ਨੂੰ, ਚਿੰਤਕ, ਉਹਨਾਂ ਨੂੰ ਇਵੇਂ ਲੱਗਦਾ ਹੈ ਕਿ ਜਿਹੜੇ ਗਿਆਨੀ ਹਰਪ੍ਰੀਤ ਸਿੰਘ ਨੇ, ਜਿਹੜੇ ਕਿ ਪਹਿਲਾਂ ਸ੍ਰੀ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਵੀ ਰਹਿ ਚੁੱਕੇ ਨੇ ਤੇ ਅੱਜ ਕੱਲ੍ਹ ਤਖਤ ਦਮਦਮਾ ਸਾਹਿਬ ਦੇ ਜਥੇਦਾਰ ਦੀ ਜ਼ਿੰਮੇਵਾਰੀ ਨਿਭਾ ਰਹੇ ਨੇ, ਵੀ ਉਹ ਜਿਹੜੇ ਹੈਗੇ ਨੇ ਉਹਨਾਂ ਦੀ ਜਿਹੜੀ ਅਕਾਲੀ ਦਲ ਦੀ ਲੀਡਰਸ਼ਿਪ ਹੈ, ਅਕਾਲੀ ਦਲ ਬਾਦਲ ਦੀ ਲੀਡਰਸ਼ਿਪ, ਵੀ ਉਹ ਕਾਫੀ ਖਫਾ ਨੇ ਅਕਾਲੀ ਦਲ ਦੀ ਬਾਦਲ ਦੀ ਲੀਡਰਸ਼ਿਪ ਤੋਂ।
ਜੀ, ਹੂੰ ਜੀ, ਹੂੰ ਜੀ।
ਕਿਉਂਕਿ ਜਦੋਂ ਵਿਰਸਾ ਸਿੰਘ ਵਲਟੋਹੇ ਵਾਲੀ ਗੱਲ ਚੱਲੀ ਸੀ ਉਦੋਂ ਵੀ ਇਹ ਕਿਹਾ ਗਿਆ ਸੀ ਪੰਜ ਸਿੰਘ ਸਾਹਿਬਾਨ ਦੀ ਮੀਟਿੰਗ ਵੇਲੇ ਕਿ ਵਿਰਸਾ ਸਿੰਘ ਵਲਟੋਹੇ ਨਾਲ ਸਭ ਤੋਂ ਵੱਧ ਸਵਾਲ ਜਵਾਬ, ਲੰਮਾ ਸਮਾਂ ਸਵਾਲ ਜਵਾਬ ਜੇ ਕੀਤੇ ਨੇ ਤਾਂ ਗਿਆਨੀ ਹਰਪ੍ਰੀਤ ਸਿੰਘ ਨੇ ਕੀਤੇ ਨੇ।
ਹੂੰ ਜੀ।
ਉਸ ਤੋਂ ਬਾਅਦ ਤੁਹਾਨੂੰ ਯਾਦ ਹੋਏਗਾ ਕਿ ਉਹ ਉਹਨਾਂ ਤੇ ਕਾਫੀ ਇੱਕ ਦੂਜੇ ਤੇ ਕਿੰਤੂ ਪਰੰਤੂ ਸੋਸ਼ਲ ਮੀਡੀਆ ਤੇ ਵੀ ਚੱਲਿਆ। ਇੱਕ ਵਾਰੀ ਜਦੋਂ ਵਿਰਸਾ ਸਿੰਘ ਵਲਟੋਹਾ ਦਾ ਚਲੋ ਅਸਤੀਫਾ ਦੇ ਗਏ ਸੀ, ਜਦੋਂ ਸਿੰਘ ਸਾਹਿਬਾਨ ਦਾ ਦੇ ਸੀ, ਉਸ ਤੋਂ ਬਾਅਦ ਗਿਆਨੀ ਹਰਪ੍ਰੀਤ ਸਿੰਘ ਨੂੰ ਵੀ ਇੱਕ ਵਾਰ ਅਸਤੀਫਾ ਦੇਣਾ ਪੈ ਗਿਆ ਸੀ।
ਹੂੰ ਜੀ।
ਉਹਨਾਂ ਨੇ ਅਸਤੀਫਾ ਦੇ ਗਿਆ ਸੀ ਕਿ ਮੇਰੇ ਬਾਰੇ ਜਾਂ ਮੇਰੇ ਬੱਚਿਆਂ ਬਾਰੇ ਤਰ੍ਹਾਂ ਤਰ੍ਹਾਂ ਦੀਆਂ ਟਿੱਪਣੀਆਂ ਸੋਸ਼ਲ ਮੀਡੀਆ ਤੇ ਕੀਤੀਆਂ ਜਾ ਰਹੀਆਂ।
ਜੀ ਜੀ।
ਤੇ ਉਹਦੇ ਪਿੱਛੇ ਉਹਨਾਂ ਨੇ ਕਿਹਾ ਸੀ ਵੀ ਅਕਾਲੀ ਦਲ ਦੇ I T wing ਦਾ ਹੱਥ ਹੈ, ਦੋਸ਼ ਲਾਇਆ ਸੀ।
ਹੂੰ ਜੀ ਜੀ ਜੀ।
ਤੇ ਉਸ ਤੋਂ ਬਾਅਦ ਵੀ ਜਿਹੜਾ ਅਕਾਲੀ ਦਲ ਜਿਹੜੀ ਜਦੋਂ ਵਲਟੋਹੇ ਨੂੰ ਸਜ਼ਾ ਦਿੱਤੀ ਗਈ ਸੀ, ਸਜ਼ਾ ਹੀ ਸੀ ਇੱਕ ਕਿਸਮ ਦੀ, ਜਦੋਂ ਇਹ ਕਹਿ ਦੇਣਾ ਕਿ ਦਸ ਸਾਲ ਵਾਸਤੇ ਇਹਨਾਂ ਨੂੰ ਪਾਰਟੀ ਤੋਂ ਬਾਹਰ ਕੱਢ ਦਿਓ, ਕੋਈ ਇਹਨਾਂ ਨੂੰ ਅਹੁਦਾ ਨਹੀਂ ਦੇਣਾ, ਕੋਈ ਪਾਰਟੀ ਦਾ ਮੈਂਬਰ ਨਹੀਂ ਰੱਖਣਾ।
ਹੂੰ ਜੀ। ਜੀ।
ਉਦੋਂ ਤੋਂ ਅਕਾਲੀ ਦਲ ਦੀ ਜਿਹੜੀ ਲੀਡਰਸ਼ਿਪ ਨੂੰ ਉਸ ਫੈਸਲੇ ਨੇ ਕੰਬਣੀ ਛੇੜ ਦਿੱਤੀ ਸੀ ਭਿੰਡਰ ਸਾਹਿਬ।
ਹੂੰ ਜੀ।
ਤੇ ਖਾਸ ਕਰਕੇ ਅਕਾਲੀ ਦਲ ਦੀ ਲੀਡਰਸ਼ਿਪ ਜਿਹੜੀ ਬਾਦਲ ਵਾਲੀ ਅਕਾਲੀ ਦਲ ਦੀ ਲੀਡਰਸ਼ਿਪ ਹੈ, ਭਾਵੇਂ ਦੂਜੀ ਵੀ ਹੈ, ਉਹਨਾਂ ਨੂੰ ਇਹ ਲੱਗਦਾ ਹੈ ਕਿ ਗਿਆਨੀ ਹਰਪ੍ਰੀਤ ਸਿੰਘ ਦਾ, ਭਾਵੇਂ ਉਹ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨਹੀਂ, ਜਥੇਦਾਰ ਗਿਆਨੀ ਰਘਵੀਰ ਸਿੰਘ ਜੀ ਨੇ ਵੀ ਦਬਦਬਾ ਹੈਗਾ ਹੈ, ਵੀ ਜਿਹੜੇ ਪੰਜ ਸਿੰਘ ਸਹਿਬਾਨ ਨੇ ਉਹਨਾਂ ਤੇ ਦਬਦਬਾ ਅੱਜ ਵੀ ਜੇ ਹੈਗਾ ਹੈ ਤਾਂ ਗਿਆਨੀ ਹਰਪ੍ਰੀਤ ਸਿੰਘ ਦੀ ਗੱਲ ਮੰਨੀ ਜਾਂਦੀ ਹੈ ਉੱਥੇ, ਭਾਵੇਂ ਉਹ ਤਰਕ ਨਾਲ ਗੱਲ ਕਰਦੇ ਹੋਣ, ਦਲੀਲ ਨਾਲ ਜਾਂ ਕਿਸੇ ਦਬਾਅ ਨਾਲ ਗੱਲ ਕਰਦੇ ਹੋਣ।
ਹੂੰ। ਹੂੰ।
ਤੇ ਇਸੇ ਕਰਕੇ ਸਾਰੀਆਂ ਧਿਰਾਂ ਦੀ ਕੋਸ਼ਿਸ਼ ਹੈ, ਜਦੋਂ ਪਹਿਲਾਂ ਉਹਨਾਂ ਨੇ ਅਸਤੀਫਾ ਦਿੱਤਾ ਸੀ ਉਦੋਂ ਵੀ ਅਕਾਲੀ ਦਲ ਦੀ ਲੀਡਰਸ਼ਿਪ ਨੇ, ਦੋਵੇਂ ਦੋਵੇਂ ਲੀਡਰਸ਼ਿਪਾਂ ਨੇ, ਚਾਹੇ ਉਹ ਸੁਧਾਰ ਲਹਿਰ ਵਾਲੀ ਲੀਡਰਸ਼ਿਪ ਸੀ ਤੇ ਚਾਹੇ ਉਹ ਮੇਨ ਅਕਾਲੀ ਦਲ ਜਿਹੜੇ ਬਾਦਲ ਵਾਲੀ ਲੀਡਰਸ਼ਿਪ ਸੀ, ਦੋਵਾਂ ਨੇ ਮੁਲਾਕਾਤਾਂ ਕੀਤੀਆਂ ਸੀ, ਅਸਤੀਫਾ ਵਾਪਸ ਲੈਣ ਲਈ ਵੀ ਉਹਨਾਂ ਦੇ ਦਬਾਅ ਪਾਇਆ ਸੀ ਤੇ ਉਹਨਾਂ ਨੇ ਆਪਣਾ ਅਸਤੀਫਾ ਵਾਪਸ ਵੀ ਲੈ ਲਿਆ ਸੀ।
ਹੂੰ ਹੂੰ ਜੀ ਜੀ।
ਤੇ ਇਸ ਤੋਂ ਬਾਅਦ ਵੀ ਕਿਉਂਕਿ ਜਿਹੜਾ ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਪ੍ਰਧਾਨ ਨੇ ਸੁਖਬੀਰ ਸਿੰਘ ਬਾਦਲ, ਲੰਮਾ ਸਮਾਂ ਪਹਿਲਾਂ ਉਹਨਾਂ ਨੂੰ ਤਨਖਾਹੀਆ ਕਰਾਰ ਦਿੱਤਾ ਜਾ ਚੁੱਕਾ ਹੈ, ਪਰ ਹਾਲੇ ਤੱਕ ਉਹਨਾਂ ਨੂੰ ਜਿਹੜੀ ਸਜ਼ਾ ਸੁਣਾਣੀ ਹੈ ਭਿੰਡਰ ਸਾਹਿਬ, ਉਹ ਨਹੀਂ ਸੁਣਾਈ ਗਈ।
ਹੂੰ ਜੀ। ਹੂੰ ਜੀ ਜੀ।
ਤੇ ਲਗਾਤਾਰ ਅਕਾਲੀ ਦਲ ਦੇ ਵਫਦ ਤੇ ਅਕਾਲੀ ਦਲ ਦੇ ਆਗੂ ਮੰਗ ਵੀ ਕਰਦੇ ਆ ਰਹੇ ਨੇ ਕਿ ਭਾਈ ਜਿਹੜੀ ਤੁਸੀਂ ਸਜ਼ਾ ਲਾਣੀ ਹੈ ਲਾ ਦਿਓ ਇਹਨਾਂ ਨੂੰ।
ਹੂੰ।
ਪਰ ਹੁਣ ਬਲਟੋਹੇ ਦੇ ਫੈਸਲੇ ਤੋਂ ਬਾਅਦ ਅਕਾਲੀ ਦਲ ਨੂੰ ਅੰਦਰੋਂ ਅੰਦਰੀ ਡਰ ਵੀ ਸਤਾ ਰਿਹਾ ਹੈ ਕਿ ਕਿਤੇ ਕੋਈ ਅਜਿਹਾ ਸਖਤ ਫੈਸਲਾ ਹੀ ਨਾ ਸੁਣਾ ਦੇਣ ਜਿਹੜੇ ਪੰਜ ਸਿੰਘ ਸਾਹਿਬਾਨ ਨੇ।
ਹੂੰ ਜੀ।
ਪੰਜ ਸਿੰਘ ਸਾਹਿਬਾਨ ਨੇ ਇਸੇ ਮਾਮਲੇ ਨੂੰ ਲੈ ਕੇ ਉਹ ਦੂਜੀ ਧਿਰਾਂ ਦੀਆਂ ਸਲਾਹਾਂ ਲੈਣੀਆਂ ਵੀ ਸ਼ੁਰੂ ਕਰ ਦਿੱਤੀਆਂ। ਥੋੜੇ ਦਿਨ ਪਹਿਲਾਂ ਤੁਹਾਨੂੰ ਯਾਦ ਹੋਊਗਾ ਕਿ ਪੱਤਰਕਾਰਾਂ ਨੂੰ ਬੁਲਾਇਆ ਗਿਆ ਸੀ, ਬੁੱਧੀਜੀਵੀ ਨੂੰ ਬੁਲਾਇਆ ਗਿਆ ਸੀ, ਉਹਨਾਂ ਦੀ ਸਲਾਹ ਲਈ ਗਈ ਹੈ ਸ੍ਰੀ ਅਕਾਲ ਤਖਤ ਸਾਹਿਬ ਸਕੱਤਰੇਤ ਤੇ।
ਹੂੰ ਹੂੰ।
ਉਸ ਤੋਂ ਬਾਅਦ ਇਹ ਵੀ ਚਰਚਾ ਹੈ ਕਿ ਸ਼ਾਇਦ ਪੰਥਕ ਧਿਰਾਂ ਨੂੰ ਹੋਰਾਂ ਨੂੰ ਵੀ ਬੁਲਾਇਆ ਜਾਵੇ।
ਜੀ ਜੀ।
ਤੇ ਇਸ ਕਰਕੇ ਅਕਾਲੀ ਦਲ ਨੂੰ ਨਾ ਅੰਦਰੋਂ ਅੰਦਰੀ ਡਰ ਸਤਾ ਰਿਹਾ ਹੈ ਜਿਹੜੀ ਲਾਈ ਜਾਣੀ ਸਜ਼ਾ ਹੈ ਸੁਖਬੀਰ ਸਿੰਘ ਬਾਦਲ ਲਈ ਵੀ ਕਿਸ ਤਰ੍ਹਾਂ ਦੇ।
ਹੂੰ। ਜੀ।
ਅਕਾਲੀ ਦਲ ਧਾਰਮਿਕ ਸਜ਼ਾ ਦੀ ਮੰਗ ਕਰ ਰਿਹਾ ਹੈ, ਅਕਾਲੀ ਦਲ ਨੂੰ ਡਰ ਹੈ ਕੋਈ ਰਾਜਨੀਤਿਕ ਸਜ਼ਾ ਨਾ ਦੇ ਦੇਣ ਜਿਵੇਂ ਬਲਟੋਹੇ ਨੂੰ ਦਿੱਤੀ ਜਾ ਚੁੱਕੀ ਹੈ।
ਹੂੰ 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 ਜੀ।
ਤੇ ਇਸੇ ਕਰਕੇ ਇਸੇ ਸੰਦਰਭ 'ਚ ਫਿਰ ਜਿਹੜੇ ਅਕਾਲੀ ਦਲ ਦੇ ਆਗੂ ਨੇ ਹੁਣ ਉਹ ਗਿਆਨੀ ਰਘਵੀਰ ਸਿੰਘ, ਉਹਨਾਂ ਨੂੰ ਲੱਗਦਾ ਵੀ ਉਹਨਾਂ ਦੀ ਫੇਰ ਵੀ ਕੋਈ ਨਾ ਕੋਈ ਜਿਹੜੀ ਸੁਰ ਹੈ ਨਰਮ ਹੈ, ਵੀ ਗਿਆਨੀ ਹਰਪ੍ਰੀਤ ਸਿੰਘ ਨੂੰ ਕਿਸੇ ਨਾ ਕਿਸੇ ਢੰਗ ਨਾਲ ਜ਼ਰੂਰ ਉਹਨਾਂ ਤੇ ਕੋਈ ਡੋਰਾ ਪਾਇਆ ਜਾਵੇ, ਉਹਨਾਂ ਨੂੰ ਥੋੜਾ ਠੰਡਾ ਕੀਤਾ ਜਾਵੇ। ਤੁਹਾਨੂੰ ਯਾਦ ਹੋਊਗਾ ਕਿ ਕੁਝ ਦਿਨ ਪਹਿਲਾਂ ਅਕਾਲੀ ਦਲ ਦੀ ਲੀਡਰਸ਼ਿਪ ਜਿਹੜੇ ਉਹਨਾਂ ਦੇ ਕਾਰਜਕਾਰਨੀ ਪ੍ਰਧਾਨ ਨੇ ਬਲਵਿੰਦਰ ਸਿੰਘ ਭੁੰਦੜ, ਉਹਨਾਂ ਦੀ ਅਗਵਾਈ 'ਚ ਕਾਫੀ ਲੰਮੀ ਮੀਟਿੰਗ ਕਰਕੇ ਆਏ ਸੀ ਗਿਆਨੀ ਹਰਪ੍ਰੀਤ ਸਿੰਘ ਨਾਲ।
ਹੂੰ ਜੀ ਜੀ।
ਤੇ ਉਹਦੇ ਪਿੱਛੇ ਵੀ ਇਹ ਮੰਨਿਆ ਜਾ ਰਿਹਾ ਸੀ ਵੀ ਉਹਨਾਂ ਨੂੰ ਸ਼ਾਂਤ ਕਰਨ ਦੀ ਕਿਸੇ ਨਾ ਕਿਸੇ ਢੰਗ ਨਾਲ ਕੋਸ਼ਿਸ਼ ਕੀਤੀ ਜਾ ਰਹੀ ਹੈ ਵੀ ਕੋਈ ਸੁਖਬੀਰ ਸਿੰਘ ਬਾਦਲ ਦੇ ਖਿਲਾਫ ਅਜਿਹਾ ਫੈਸਲਾ ਨਾ ਜਾਵੇ ਕਿ ਅਕਾਲੀ ਦਲ ਦੀ ਜਿਹੜੀ ਲੀਡਰਸ਼ਿਪ ਹੈ ਉਹਨੂੰ ਕੋਈ ਬਹੁਤ ਵੱਡੀਆਂ ਮੁਸ਼ਕਲਾਂ ਖੜੀਆਂ ਹੋ ਜਾਣ।
ਜੀ। ਹੂੰ ਜੀ।
ਤੇ ਉਸ ਮੀਟਿੰਗ ਤੋਂ ਬਾਅਦ ਕਿਉਂਕਿ ਭਿੰਡਰ ਸਾਹਿਬ ਦੋਵੇਂ ਧਿਰਾਂ ਜਿਹੜੀਆਂ, ਭਾਵੇਂ ਸੁਧਾਰ ਲਹਿਰ ਹੈ ਭਾਵੇਂ ਮੇਨ ਅਕਾਲੀ ਦਲ ਜਿਹੜਾ ਹੈਗਾ, ਹੁਣ ਦੋਵਾਂ 'ਚ ਇੱਕ ਹੋੜ ਤੇ ਇੱਕ ਦੌੜ ਲੱਗੀ ਹੋਈ ਹੈ ਆਪਣੇ ਆਪ ਨੂੰ ਵੱਡਾ ਸਾਬਤ ਕਰਨ ਦੀ।
ਜੀ। ਓਕੇ।
ਹਾਲਾਂਕਿ ਜਿਮਨੀ ਚੋਣਾਂ 'ਚ ਦੋਵੇਂ ਧਿਰਾਂ ਲੋਕਾਂ 'ਚ ਦਾ ਸਾਹਮਣਾ ਕਰਨ ਲਈ ਲੋਕਾਂ 'ਚ ਨਹੀਂ ਜਾ ਸਕੀਆਂ। ਚਾਰ ਜਿਮਨੀ ਚੋਣਾਂ ਜਿਹੜੀਆਂ ਵੀਹ ਤਰੀਕ ਨੂੰ ਹੋ ਰਹੀਆਂ ਨੇ, ਦੋਵੇਂ ਧਿਰਾਂ ਲੋਕਾਂ 'ਚ ਨਹੀਂ ਜਾ ਸਕੀਆਂ।
ਹੂੰ ਜੀ ਜੀ। ਹਾਂ ਹਾਂ ਜੀ ਜੀ ਬਿਲਕੁਲ।
ਤੇ ਦੋਵੇਂ ਦੋਵੇਂ ਧਿਰਾਂ ਨੇ ਆਪਣੇ ਆਪਣੇ ਤਰ੍ਹਾਂ ਤਰ੍ਹਾਂ ਦੇ ਬਹਾਨੇ ਬਣਾ ਕੇ ਪੈਰ ਪਿੱਛੇ ਖਿੱਚ ਲਏ। ਨਾ ਭਾਵੇਂ ਇੱਕ ਦੂਜੇ ਨੂੰ ਜਿਵੇਂ ਮਰਜ਼ੀ ਦੋਸ਼ੀ ਠਹਿਰਾਈ ਜਾਣ ਉਹ, ਪਰ ਹਕੀਕਤ ਇਹ ਹੈ ਕਿ ਮੈਦਾਨ 'ਚ ਕੋਈ ਵੀ ਨਹੀਂ ਗਿਆ ਦੋਵਾਂ 'ਚੋਂ।
ਹੂੰ
ਜੇ ਅਕਾਲੀ ਦਲ ਬਾਦਲ ਨਹੀਂ ਗਿਆ ਸੀ ਤਾਂ ਪਿਛਲੀ ਜਲੰਧਰ ਦੀ ਜਿਮਨੀ ਚੋਣ ਵਾਂਗ ਫਿਰ ਸੁਧਾਰ ਲਹਿਰ ਵਾਲੇ ਚਲੇ ਜਾਂਦੇ, ਪਰ ਗਏ ਉਹ ਵੀ ਨਹੀਂ।
ਹੂੰ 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 ਜੀ। ਹੂੰ ਜੀ। ਜੀ।
ਸੋ ਇਸ ਕਰਕੇ ਜਦੋਂ ਹੁਣ ਭੁੰਦੜ ਉਹਨਾਂ ਨੇ ਮੀਟਿੰਗ ਕੀਤੀ ਸੀ ਤਾਂ ਫਿਰ ਸੁਧਾਰ ਲਹਿਰ ਵਾਲਿਆਂ ਨੂੰ ਲੱਗਦਾ ਹੋਊਗਾ ਕਿ ਭਾਈ ਅਸੀਂ ਕਿਉਂ ਪਿੱਛੇ ਰਹੀਏ।
ਹੂੰ ਜੀ।
ਤੇ ਇਸੇ ਸੰਦਰਭ ਵਿੱਚ ਉਹਨਾਂ ਨੇ ਅੱਜ ਜਾ ਕੇ ਤਲਵੰਡੀ ਸਾਬੋ ਮੀਟਿੰਗ ਕੀਤੀ ਹੈ ਤਖਤ ਸ੍ਰੀ ਦਮਦਮਾ ਸਾਹਿਬ ਦੇ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਜੀ ਨਾਲ।
ਹੂੰ ਓਕੇ।
ਇਸ ਇਸ ਜਿਹੜੀ ਮੀਟਿੰਗ ਕੀਤੀ ਹੈ ਉਹਦੇ 'ਚ ਜਿਹੜੇ ਸੁਧਾਰ ਲਹਿਰ ਦੇ ਕਨਵੀਨਰ ਨੇ ਗੁਰਪ੍ਰਤਾਪ ਸਿੰਘ ਬਡਾਲਾ, ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ, ਸਿਕੰਦਰ ਸਿੰਘ ਮਲੂਕਾ, ਗਗਨਦੀਪ ਸਿੰਘ ਬਰਨਾਲਾ ਤੇ ਜਿਹੜੇ ਸ਼੍ਰੋਮਣੀ ਕਮੇਟੀ ਦੇ ਮੈਂਬਰ ਨੇ ਕਰਨੈਲ ਸਿੰਘ ਪੰਜੋਲੀ, ਇਹ ਮੇਨ ਤੌਰ ਤੇ ਜਿਹੜੀ ਲੀਡਰਸ਼ਿਪ ਹੈ ਸਮਾਜ ਸੁਧਾਰ ਲਹਿਰ ਦੀ, ਮੇਨ ਆਗੂ ਨੇ ਪੰਜੇ ਉਸ ਲੀਡਰਸ਼ਿਪ ਦੇ।
ਜੀ। ਜੀ। ਹੂੰ ਬਿਲਕੁਲ, ਪਿੱਛੇ ਬੀਬੀ ਜਗੀਰ ਕੌਰ ਤੇ ਢੀਂਡਸਾ ਹੀ ਰਹਿ ਗਏ ਕਹਿੰਦਾ ਭਾਵ।
ਜੀ ਜੀ ਤੇ ਇਹਨਾਂ ਨੇ ਹੋ ਸਕਦਾ ਉਹਨਾਂ ਤੋਂ ਵੀ ਕੋਈ ਟੈਲੀਫੋਨ ਕਰ ਉਸ ਰਾਹੀਂ ਸਹਿਮਤੀ ਲੈ ਲਈ ਹੋਵੇ। ਸੋ ਇਹਨਾਂ ਆਗੂਆਂ ਨੇ ਡੇਢ ਘੰਟਾ ਦੇ ਕਰੀਬ ਭਿੰਡਰ ਸਾਹਿਬ ਮੀਟਿੰਗ ਕੀਤੀ ਹੈ ਗਿਆਨੀ ਹਰਪ੍ਰੀਤ ਸਿੰਘ ਜੀ ਨਾਲ।
ਹੂੰ ਜੀ। ਅੱਛਾ, ਡੇਢ ਘੰਟਾ ਗੱਲਬਾਤ ਚੱਲਦੀ ਰਹੀ।
ਜੀ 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 ਭਾਵੇਂ ਮੇਰੀ ਉਹਨਾਂ ਦੇ ਇੱਕ ਵੱਡੇ ਆਗੂ ਨਾਲ ਗੱਲ ਹੋਈ ਹੈ ਇਸ ਮੀਟਿੰਗ ਸਮਾਰ ਸੀ ਜਿਹੜੇ, ਉਹਨਾਂ ਨੇ ਕੋਈ ਕਾਰਨ ਦੱਸਣ ਤੋਂ ਨਾ ਕਰਦੀ ਕਿ ਸਾਡੀ ਤਾਂ ਜੀ ਸਰਸਰੀ ਮੀਟਿੰਗ ਸੀ, ਅਸੀਂ ਤਾਂ ਇਤਫਾਕ ਵਸ ਉੱਥੇ ਇਕੱਠੇ ਹੋ ਗਏ।
ਜੀ। ਹੂੰ ਹੂੰ ਓਕੇ।
ਪਰ ਭਿੰਡਰ ਸਾਹਿਬ ਇਤਫਾਕ ਵਸ ਤਾਂ ਇੰਨੇ ਲੀਡਰਾਂ ਦਾ ਇਕੱਠੇ ਹੋਣਾ ਬਤੌਰ ਪੱਤਰਕਾਰ ਨਹੀਂ ਲੱਗਦਾ ਦਿਲ ਨੂੰ, ਨਾ ਆਪਾਂ ਮੰਨ ਸਕਦੇ ਹਾਂ ਇਹਨੂੰ।
ਹੂੰ ਜੀ ਜੀ।
ਚਲੋ ਹੋ ਵੀ ਗਏ ਹੋਵੋਗੇ ਇਕੱਠੇ ਤਾਂ ਫਿਰ ਡੇਢ ਘੰਟਾ ਕਿਹੜੀਆਂ ਗੱਲਾਂ ਹੋਈਆਂ?
ਹੂੰ ਜੀ।
ਜੇ ਇਤਫਾਕਨ ਕੋਈ ਗੱਲਾਂ ਸਰਸਰੀ ਗੱਲਾਂ ਹੀ ਕਰਨੀਆਂ ਸੀ ਤਾਂ ਉਹ ਤਾਂ ਤੁਸੀਂ ਚਾਹ ਪੀਂਦੇ ਪੀਂਦੇ ਪੰਜ ਦਸ ਵੱਧ ਤੋਂ ਵੱਧ ਪੰਦਰਾਂ ਮਿੰਟ ਰਹਿ ਸਕਦਾ ਬੰਦਾ ਜੇ ਸਰਸਰੀ ਗੱਲਾਂ ਕਰਨੀਆਂ ਹੋਣ। ਜਦੋਂ ਡੇਢ ਘੰਟਾ ਤੁਸੀਂ ਇੱਕ ਕਮਰੇ 'ਚ ਰਹੇ ਹੋਵੋ, ਕੋਈ ਹੋਰ ਤੀਜਾ ਬੰਦਾ ਉੱਥੇ ਨਾ ਆਇਆ ਹੋਵੇ ਅੰਦਰ, ਤੇ ਡੇਢ ਘੰਟਾ ਤੁਸੀਂ ਗੱਲਾਂ ਕਰਦੇ ਰਹੇ ਹੋਵੋ, ਤੇ ਫਿਰ ਉਹ ਗੱਲਾਂ ਸਰਸਰੀ ਨਹੀਂ ਹੋਣਗੀਆਂ।
ਹੂੰ ਬਿਲਕੁਲ ਬਿਲਕੁਲ।
ਉਹ ਗੱਲਾਂ ਜ਼ਰੂਰ ਸੁਖਬੀਰ ਸਿੰਘ ਬਾਦਲ ਦਾ ਜਿਹੜਾ ਮਾਮਲਾ ਹੈ ਭਿੰਡਰ ਸਾਹਿਬ, ਇਸ ਵਫਦ ਨੇ ਵੀ ਉਹੀ ਵਿਚਾਰਿਆ ਹੋਊਗਾ।
ਹੂੰ ਹੂੰ ਓਕੇ।
ਇਹਨਾਂ ਨੇ ਆਪਣੀਆਂ ਗੱਲਾਂ ਬਾਤਾਂ ਰਾਹੀਂ ਗਿਆਨੀ ਹਰਪ੍ਰੀਤ ਸਿੰਘ ਤੋਂ ਇਹ ਕਨਸੋ ਵੀ ਲਈ ਹੋਊਗੀ ਕਿ ਭਾਈ ਭੁੰਦੜ ਸਾਹਿਬ ਤੁਹਾਨੂੰ ਸ਼ਾਂਤ ਕਰਨ ਲਈ ਆਏ ਸੀ, ਕੀ ਕੀ ਕਹਿ ਕੇ ਗਏ ਨੇ।
ਹੂੰ ਹੂੰ
ਗੱਲੀਂ ਗੱਲੀਂ ਜਿਹੜੇ ਗਿਆਨੀ ਹਰਪ੍ਰੀਤ ਸਿੰਘ ਜੀ ਨੇ ਉਹਨਾਂ ਨੂੰ ਜ਼ਰੂਰ ਟੋਇਆ ਹੋਊਗਾ ਗੱਲਾਂ ਬਾਤਾਂ ਨਾਲ, ਤੇ ਇਹ ਵੀ ਜ਼ਰੂਰ ਕਿਹਾ ਹੋਊਗਾ ਕਿ ਤੁਸੀਂ ਜਿਹੜਾ ਫੈਸਲਾ ਲੈਣਾ ਹੈ ਪੰਥ ਦੀਆਂ ਭਾਵਨਾਵਾਂ ਅਨੁਸਾਰ ਲਓ ਜਾਂ ਇਹ ਕਰੋ ਉਹ ਕਰੋ, ਜਿਹੜੀਆਂ ਆਪਣੀਆਂ ਦਲੀਲਾਂ ਜ਼ਰੂਰ ਦੇ ਕੇ ਆਏ ਹੋਣਗੇ।
ਹੂੰ ਜੀ ਜੀ ਜੀ। ਹੂੰ
ਇਹ ਠੀਕ ਹੈ ਕਿ ਗਿਆਨੀ ਹਰਪ੍ਰੀਤ ਸਿੰਘ ਜਿਹੜੇ ਹੈਗੇ ਨੇ ਉਹ ਪੀ ਐਚ ਡੀ ਕਰ ਰਹੇ ਨੇ ਪੰਜਾਬੀ ਯੂਨੀਵਰਸਿਟੀ 'ਚ, ਤੇ ਸਕਾਲਰ ਨੇ, ਇਸ ਕਰਕੇ ਉਹ ਹੋ ਸਕਦਾ ਹੈ ਆਪਣੇ ਮੂੰਹੋਂ ਉਹਨਾਂ ਨੇ ਕੋਈ ਗੱਲ ਨਾ ਕਹੀ ਹੋਵੇ, ਇਹਨਾਂ ਨੂੰ ਸੁਣੀ ਗਏ ਹੋਣ ਜਿਹੜੇ ਗਏ ਸੀ ਲੀਡਰਸ਼ਿਪ।
ਜੀ। ਹੂੰ।
ਪਰ ਡੇਢ ਘੰਟਾ ਜਦੋਂ ਰਹੇ ਨੇ ਤਾਂ ਜ਼ਰੂਰ ਜਿਹੜੀਆਂ ਪੰਥਕ ਮੁੱਦੇ ਨੇ, ਪੰਥਕ ਮਾਮਲੇ ਨੇ, ਤੇ ਖਾਸ ਕਰਕੇ ਸੁਧਾਰ ਲਹਿਰ ਵਾਲੇ ਜਿਸ ਮਾਮਲੇ ਨੂੰ ਅੱਜ ਸਭ ਤੋਂ ਵੱਡਾ ਮਾਮਲਾ ਕਹਿ ਰਹੇ ਨੇ।
ਹੂੰ ਹੂੰ ਹੂੰ।
ਭਿੰਡਰ ਸਾਹਿਬ, ਤੁਸੀਂ ਦੇਖੋ ਕਿ ਪੰਜਾਬ ਦਾ ਜਿਹੜਾ ਕਿਸਾਨ ਹੈ ਉਹ ਮੰਡੀਆਂ 'ਚ ਰੁਲ ਰਿਹਾ ਹੈ।
ਹੂੰ ਜੀ।
ਦੋ ਸੌ ਰੁਪਏ ਤੋਂ ਲੈ ਕੇ ਢਾਈ ਸੌ ਰੁਪਏ ਤੱਕ ਪ੍ਰਤੀ ਕੁਇੰਟਲ ਦਾ ਕੱਟ ਲੱਗ ਰਿਹਾ ਹੈ ਮੰਡੀਆਂ 'ਚ ਝੋਨਾ ਵੇਚਣ ਵੇਲੇ।
ਹੂੰ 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 ਜੀ।
ਤੇ ਇਸ ਇਸ ਦੇ ਨਾਲ ਨਾਲ ਹੋਰ ਬਹੁਤ ਸਾਰੇ ਮੁੱਦੇ ਤੇ ਮੰਗਾਂ ਨੇ। ਕਿੰਨੀਆਂ ਐਫ I Rs ਕਿਸਾਨਾਂ ਤੇ ਲਗਾਤਾਰ ਦਰਜ ਹੋ ਰਹੀਆਂ ਨੇ, ਹਰ ਜ਼ਿਲ੍ਹੇ 'ਚ ਰੋਜ਼ਾਨਾ ਵੀਹ ਤੋਂ ਤੀਹ ਔਸਤ ਪਰਚੇ ਦਰਜ ਹੋ ਰਹੇ ਨੇ ਕਿਸਾਨ ਪਰਾਲੀ ਵਾਲੇ ਮਾਮਲੇ 'ਚ ਕਿਸਾਨਾਂ ਦੇ ਖਿਲਾਫ।
ਹੂੰ ਪਰਾਲੀ ਵਾਲੇ ਮਾਮਲੇ 'ਚ। ਜੀ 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 ਜੀ।
ਤੇ ਨਸ਼ਿਆਂ ਦਾ ਕਿੰਨਾ ਜਿਹੜਾ ਕਹਿਰ ਵਾਪਰ ਰਿਹਾ ਹੈ, ਚਾਰ ਦਿਨ ਪਹਿਲਾਂ ਕਿੰਨੇ ਤਿੰਨ ਮੌਤਾਂ ਇਕੱਠੀਆਂ ਹੋਈਆਂ ਇੱਕ ਪਿੰਡ 'ਚ।
ਹੂੰ ਜੀ ਜੀ ਜੀ।
ਇਸ ਤੋਂ ਇਸ ਤੋਂ ਬਿਨਾਂ ਜਿਹੜੇ ਉਹਨਾਂ ਨੂੰ ਮਾਰਿਆ ਗਿਆ ਲੜਾਈ 'ਚ ਮੁੰਡਿਆਂ ਨੂੰ, ਇਸ ਤੋਂ ਬਿਨਾਂ ਰੋਜ਼ ਕੋਈ ਨਾ ਕੋਈ ਜਿਹੜੀ ਕਿਸੇ ਮਾਂ ਦਾ ਨੌਜਵਾਨ ਪੁੱਤ ਨਸ਼ਿਆਂ ਦੀ ਭੇਂਟ ਚੜ ਰਿਹਾ ਹੈ।
ਹੂੰ।
ਸੋ ਇਹ ਕਿੰਨੇ ਮਾਮਲੇ ਨੇ, ਇਹ ਮਾਮਲੇ ਮੈਨੂੰ ਲੱਗਦਾ ਜਿਹੜਾ ਸ਼੍ਰੋਮਣੀ ਅਕਾਲੀ ਦਲ ਦੇ ਦੋਵੇਂ ਧਿਰਾਂ ਨੇ, ਭਾਵੇਂ ਚਾਹੇ ਸਰਦਾਰ ਸੁਖਬੀਰ ਸਿੰਘ ਬਾਦਲ ਵਾਲਾ ਅਕਾਲੀ ਦਲ ਹੈ ਜਿਹਨੂੰ ਅੱਜ ਕੱਲ੍ਹ ਭੁੰਦੜ ਸਾਹਿਬ ਚਲਾ ਰਹੇ ਨੇ ਕਮਾਂਡ ਜੀ ਦੀ, ਤੇ ਚਾਹੇ ਗੁਰਪ੍ਰਤਾਪ ਵਡਾਲਾ ਵਾਲਾ ਹੈ।
ਹੂੰ।
ਇਹ ਕਹਿਣ ਨੂੰ ਇਹ ਦੋਵੇਂ ਧਿਰਾਂ ਕਹਿ ਰਹੀਆਂ ਨੇ ਕਿ ਜਿਹੜਾ ਅਕਾਲੀ ਦਲ ਹੈ ਉਹ ਕਿਸਾਨਾਂ ਦੀ ਅਗਵਾਈ ਕਰਨ ਵਾਲਾ ਪਾਰਟੀ ਹੈ, ਪੰਜਾਬੀਆਂ ਦੀ ਅਗਵਾਈ ਕਰਨ ਵਾਲੀ ਪਾਰਟੀ ਹੈ।
ਹੂੰ ਹੂੰ।
ਪਰ ਹੁਣ ਝੋਨੇ ਤੇ ਕਿਸਾਨਾਂ ਵਾਲਾ ਕਿੱਡਾ ਅਹਿਮ ਮੁੱਦਾ ਹੈ ਭਿੰਡਰ ਸਾਹਿਬ, ਤੇ ਇਹਨਾਂ ਦੋਵੇਂ ਧਿਰਾਂ ਨੇ ਭਾਵੇਂ ਜਿਹੜੀ ਬਾਦਲ ਵਾਲਾ ਅਕਾਲੀ ਦਲ ਹੈ ਉਹਨਾਂ ਨੇ ਹਲਕਾ ਪੱਧਰੀ ਧਰਨੇ ਜ਼ਰੂਰ ਮੁਜ਼ਾਹਰੇ ਕੀਤੇ ਨੇ ਕੱਲ੍ਹ ਪਰਸੋਂ, ਪਰ ਇਸ ਦੇ ਬਾਵਜੂਦ ਦੋਵੇਂ ਧਿਰਾਂ ਸਿਰਫ ਗਵਰਨਰ ਨੂੰ ਇੱਕ ਮੰਗ ਪੱਤਰ ਦੇ ਕੇ ਸਾਰ ਗਈਆਂ।
ਹੂੰ। ਹੂੰ ਜੀ। ਹੂੰ ਜੀ ਜੀ। ਹੂੰ।
ਚਾਹੀਦਾ ਤਾਂ ਇਹ ਸੀ ਨਾ ਜੀ ਕਿ ਮੰਡੀਆਂ ਤੋਂ ਸ਼ੁਰੂ ਹੁੰਦੀ ਲੜਾਈ, ਮੰਡੀਆਂ ਤੋਂ ਸ਼ੁਰੂ ਹੁੰਦਾ ਕੋਈ ਸੰਘਰਸ਼, ਪਰ ਨਹੀਂ, ਕਿਉਂਕਿ ਦੋਵਾਂ ਧਿਰਾਂ ਦਾ ਹੁਣ ਜਿਹੜਾ ਮੁੱਖ ਮੁੱਦਾ ਹੈ ਇਹ ਬਣਿਆ ਹੋਇਆ ਹੈ ਕਿ ਇੱਕ ਧਿਰ ਦਾ ਹੈ ਕਿ ਸੁਖਬੀਰ ਸਿੰਘ ਬਾਦਲ ਨੂੰ ਕਿਵੇਂ ਬਚਾਇਆ ਜਾਵੇ, ਜਿਹੜੀ ਉੱਥੇ ਤਨਖਾਹੀਏ ਤੋਂ ਬਾਅਦ ਸਜ਼ਾ ਹੋਣੀ ਹੈ, ਕਿਵੇਂ ਉਹਨਾਂ ਦੀ ਸਜ਼ਾ ਘੱਟ ਤੋਂ ਘੱਟ ਕਰਾਈ ਜਾਵੇ, ਤੇ ਦੂਜੀ ਧਿਰ ਨੇ ਸਾਰਾ ਟਿੱਲ ਇਸ ਲਈ ਲਾਇਆ ਹੋਇਆ ਹੈ ਕਿ ਕਿਵੇਂ ਵੱਧ ਤੋਂ ਵੱਧ ਸੁਖਬੀਰ ਸਿੰਘ ਬਾਦਲ ਨੂੰ ਸਜ਼ਾ ਕਰਾਈ ਜਾਵੇ।
ਹੂੰ ਹੂੰ ਜੀ। ਹੂੰ।
ਇਹ ਦੋਵੇਂ ਧਿਰਾਂ ਜਿਹੜੀਆਂ ਹੈਗੀਆਂ ਨੇ ਹੁਣ ਇਹਨਾਂ ਦਾ ਜਿਹੜਾ ਹੋਰ ਸਾਰੇ ਮਾਮਲਿਆਂ ਨੂੰ ਇਹਨਾਂ ਨੇ ਪਿੱਛੇ ਛੱਡਿਆ ਹੋਇਆ ਹੈ।
ਹੂੰ ਜੀ।
ਦੋਵੇਂ ਦੋਵੇਂ ਅਕਾਲੀ ਦਲਾਂ ਨੇ ਉਹਨਾਂ ਦਾ ਪੂਰੇ ਦਾ ਪੂਰਾ ਜ਼ੋਰ ਸਿਰਫ ਪੰਜ ਸਿੰਘ ਸਾਹਿਬਾਨ ਨਾਲ ਮੀਟਿੰਗਾਂ ਕਰਕੇ ਜਿਹੜਾ ਹੈਗਾ ਹੈ ਅਕਾਲੀ ਦਲ ਦੀ ਦਸ ਸਾਲ ਦੀ ਸਰਕਾਰ ਸਮੇਂ ਚਾਹੇ ਉਹ ਬੇਅਦਬੀਆਂ ਹੋਈਆਂ, ਚਾਹੇ ਗੋਲੀ ਕਾਂਡ ਹੋਇਆ, ਚਾਹੇ ਕੋਈ ਹੋਰ ਜਿਹੜੀਆਂ ਗਲਤੀਆਂ ਹੋਈਆਂ ਜਿਹਨੂੰ ਖੁਦ ਸੁਖਬੀਰ ਸਿੰਘ ਬਾਦਲ ਇੱਕ ਪੱਤਰ ਰਾਹੀਂ ਮੰਨ ਚੁੱਕੇ ਨੇ ਕਿ ਹਾਂ ਸਾਥੋਂ ਗਲਤੀਆਂ ਹੋਈਆਂ ਨੇ, ਤੇ ਸਿਰ ਉਸ ਕਰਕੇ ਹੀ ਇਹ ਸਾਰੇ ਉਹਨੂੰ ਕੋਈ ਬਚਾਉਣ ਨੂੰ ਲੱਗਿਆ ਹੋਇਆ ਹੈ ਤੇ ਕੋਈ ਸੁਖਬੀਰ ਸਿੰਘ ਬਾਦਲ ਨੂੰ ਵੱਧ ਸਜ਼ਾ ਕਰਾਉਣ ਲਈ ਲੱਗਿਆ ਹੋਇਆ।
ਹੂੰ ਜੀ ਜੀ। ਹੂੰ ਹੂੰ ਜੀ।
ਦੋਵਾਂ ਧਿਰਾਂ ਦਾ ਸਾਰਾ ਦਾ ਸਾਰਾ ਜ਼ੋਰ ਜਿਹੜਾ ਹੈਗਾ ਹੈ ਇੱਥੇ ਲੱਗਿਆ। ਇਸੇ ਕਰਕੇ ਕਦੇ ਕਿਸੇ ਜਥੇਦਾਰ ਸਾਹਿਬਾਨ ਕੋਲ ਚਲੇ ਜਾਂਦੇ ਨੇ, ਕਦੇ ਕਿਸੇ ਜਥੇਦਾਰ ਸਾਹਿਬਾਨ ਕੋਲ ਚਲੇ ਜਾਂਦੇ ਨੇ। ਤੇ ਅੱਜ ਵੀ ਜਿਹੜਾ ਇਹ ਵਫਦ ਮਿਲਿਆ ਹੈ, ਇਹਦੇ ਪਿੱਛੇ ਵੀ ਮੈਨੂੰ ਲੱਗਦਾ ਹੈ ਵੀ ਇਹੀ ਕਾਰਨ ਹੋਊਗਾ ਵੀ ਵੱਧ ਤੋਂ ਵੱਧ ਸਜ਼ਾ ਜਿਹੜੀ ਹੈਗੀ ਹੈ ਸੁਖਬੀਰ ਸੁਖਬੀਰ ਸਿੰਘ ਬਾਦਲ ਨੂੰ ਦਵਾਈ ਜਾਵੇ। ਵੀ ਰਾਜਨੀਤਿਕ ਇਹਨਾਂ ਦਾ ਹੁਣ ਜ਼ੋਰ ਇਹ ਹੋਊਗਾ ਵੀ ਰਾਜਨੀਤਿਕ ਦਿੱਤੀ ਜਾਵੇ, ਕਿਉਂਕਿ ਦੂਜੀ ਧਿਰ ਧਾਰਮਿਕ ਸਜ਼ਾ ਦੀ ਮੰਗ ਕਰ ਰਹੀ ਹੈ ਤੇ ਰਾਜਨੀਤਿਕ ਸਜ਼ਾ ਦੀ ਮੰਗ ਕਰਕੇ ਆਏ ਹੋਣਗੇ ਭਿੰਡਰ ਸਾਹਿਬ।
ਹੂੰ ਹੂੰ ਹੂੰ
ਬਾਕੀ ਹੁਣ ਫੈਸਲਾ ਤਾਂ ਪੰਜ ਸਿੰਘ ਸਾਹਿਬਾਨ ਨੇ ਲੈਣਾ ਹੈ ਤੇ ਲੱਗ ਰਿਹਾ ਹੈ ਕਿ ਹਜੇ ਪੰਜ ਸਿੰਘ ਸਾਹਿਬਾਨ ਜਲਦੀ ਜਲਦੀ ਫੈਸਲਾ ਲੈਣ ਦੇ ਰੌਂ 'ਚ ਨਹੀਂ ਜਾਪ ਰਹੇ।
ਹੂੰ ਜੀ ਬਿਲਕੁਲ। ਹੂੰ ਓਕੇ।
ਸਗੋਂ ਇਹ ਵੀ ਹੈ ਕਿ ਹੋ ਸਕਦਾ ਹੁਣ ਜਿਹੜਾ ਬੁੱਧੀਜੀਵੀਆਂ ਦੇ ਪੱਤਰਕਾਰਾਂ ਦੀ ਇਕੱਤਰਤਾ ਤੋਂ ਬਾਅਦ ਕਿਸੇ ਪੰਥਕ ਜਥੇਬੰਦੀਆਂ ਦਾ ਕੋਈ ਸ਼ਾਇਦ ਇਕੱਠ ਬੁਲਾ ਲੈਣ, ਕਿਉਂਕਿ ਜਿਹੜਾ ਇਹ ਸੰਕੇਤ ਦਿੱਤੇ ਸੀ ਗਿਆਨੀ ਰਘਵੀਰ ਸਿੰਘ ਜੀ ਨੇ ਜਿਸ ਦਿਨ ਪੱਤਰਕਾਰਾਂ ਤੇ ਪੰਥਕ ਜਥੇਬੰਦੀਆਂ ਦੀ ਬੈਠਕ ਬੁਲਾਈ ਸੀ ਕਿ ਅਸੀਂ ਹੋਰ ਵੀ ਸਲਾਹ ਮਸ਼ਵਰਾ ਕਰ ਸਕਦੇ ਹਾਂ ਪੰਥਕ ਜਥੇਬੰਦੀਆਂ ਨਾਲ।
ਹੂੰ ਹੂੰ ਹੂੰ
ਸੋ ਇਹ ਪਤਾ ਨਹੀਂ ਕਿ ਇਹ ਕਿੰਨਾ ਲੰਮਾ ਸਮਾਂ ਚੱਲੇਗਾ ਜਿਹੜਾ ਸੁਖਬੀਰ ਸਿੰਘ ਬਾਦਲ ਨੂੰ ਸਜ਼ਾ ਦੇਣ ਦਾ ਮਾਮਲਾ ਹੈ, ਕਦੋਂ ਉਹਨੂੰ ਸਜ਼ਾ ਸੁਣਾਈ ਜਾਵੇਗੀ।
ਜੀ ਜੀ ਜੀ।
ਪਰ ਉਦੋਂ ਤੱਕ ਮੈਨੂੰ ਲੱਗਦਾ ਵੀ ਅਕਾਲੀ ਦਲ ਦੇ ਦੋਵੇਂ ਧੜੇ ਜਿਹੜੇ ਹੈਗੇ ਨੇ ਉਹ ਆਪੋ ਆਪਣਾ ਢਿੱਲ ਇਸ ਪਾਸੇ ਨੂੰ ਤੇ ਆਪਣੀ ਸਾਰੀ ਸਖਤੀ ਜਿਹੜੀ ਹੈਗੀ ਹੈ ਉਹ ਇਸ ਪਾਸੇ ਨੂੰ ਵਰਤਦੇ ਰਹਿਣਗੇ। ਇਸੇ ਸੰਦਰਭ ਵਿੱਚ ਇਹ ਅੱਜ ਉੱਥੇ ਮੀਟਿੰਗ ਕਰਕੇ ਆਏ ਨੇ। ਭਾਵੇਂ ਉਹ ਕਹਿ ਰਹੇ ਨੇ ਕਿ ਸਰਸਰੀ ਗੱਲਾਂ ਹੋਈਆਂ ਨੇ, ਇਤਫਾਕਨ ਮੀਟਿੰਗ ਸੀ, ਪਰ ਇਹ ਅਜਿਹਾ ਨਹੀਂ ਸੀ, ਨਾ ਇਹ ਮੀਟਿੰਗ ਇਤਫਾਕਨ ਸੀ ਤੇ ਨਾ ਹੀ ਕੋਈ ਗੱਲਾਂ ਸਰਸਰੀ ਹੋਈਆਂ ਹੋਣਗੀਆਂ।
ਹੂੰ ਜੀ।
ਮੀਟਿੰਗ 'ਚ ਜ਼ਰੂਰ ਜਿਹੜੀਆਂ ਅੰਦਰੂਨੀ ਭੇਦ ਇੱਕ ਦੂਜੇ ਦੇ ਜ਼ਰੂਰ ਹੋਰ ਖੋਲ ਕੇ ਆਏ ਹੋਣਗੇ ਇਸ ਮੀਟਿੰਗ 'ਚ।
ਹੂੰ ਹੂੰ ਕਹਿਣ ਦਾ ਭਾਵ ਕਿ ਦੋਵੇਂ ਧਿਰਾਂ ਦਾ ਇੱਕ ਏਜੰਡਾ ਇੰਨੀ ਦਿਨੀ ਇਹ ਵੀ ਹੈ ਕਿ ਜਥੇਦਾਰਾਂ ਨੂੰ ਕਿਸੇ ਨਾ ਕਿਸੇ ਰੂਪ ਦੇ ਵਿੱਚ ਧਿਰ ਬਣਾਇਆ ਜਾਵੇ, ਇੱਕ ਧਿਰ ਵੱਲ ਖੜ੍ਹੇ ਹੋਣ ਜਾਂ ਅਜਿਹੀ ਤਰ੍ਹਾਂ ਦਾ ਫੈਸਲਾ ਆਏ।
ਜੀ ਜੀ ਬਿਲਕੁਲ ਜੀ, ਸਹੀ ਠੀਕ ਕਹਿ ਰਹੇ ਹੋ
ਪਰ ਹੁਣ ਵੇਖਣ ਵਾਲੀ ਗੱਲ ਹੈ ਕਿ ਜਥੇਦਾਰ ਸਾਹਿਬ ਕਿਸ ਤਰ੍ਹਾਂ ਦੀ ਉਹ ਜਿਹੜੀ ਹੈ ਸਜ਼ਾ, ਸੁਖਬੀਰ ਸਿੰਘ ਬਾਦਲ ਦਾ ਮਾਮਲਾ ਉਹਨੂੰ ਕਿਵੇਂ ਨਿਬੇੜਦੇ ਹੈ। ਪਰ ਇਹ ਦੋਨਾਂ ਧਿਰਾਂ ਦੇ ਵਿੱਚ ਇਹ ਮਾਹੌਲ ਤਣੋ ਤਣੀ ਵਾਲਾ ਬਣ ਰਿਹਾ ਕਿ ਇੱਕ ਧਿਰ ਕਹਿ ਰਹੀ ਹੈ ਕਿ ਧਾਰਮਿਕ ਲਿਹਾਜ਼ ਉੱਤੇ ਸਜ਼ਾ ਦਾ ਸਿਸਟਮ ਹੋਵੇ, ਦੂਜੀ ਧਿਰ ਰਾਜਸੀ ਪੱਧਰ ਉੱਤੇ।
ਜੀ।
ਫਿਰ ਵਿੱਚ ਵਿਚਾਲਾ ਵੀ ਰਸਤਾ ਨਿਕਲਣ ਲਈ ਜਥੇਦਾਰ ਸਾਹਿਬ ਵੱਲੋਂ ਜਿਵੇਂ ਪਿਛ ਪਿਛਲੇ ਸਮੇਂ ਬੁੱਧੀਜੀਵੀਆਂ ਦੀ ਬੈਠਕ ਸੱਦੀ, ਹੁਣ ਜਿਵੇਂ ਚੀਲਾ ਸਾਹਿਬ ਤੁਸੀਂ ਦੱਸ ਰਹੇ ਹੋ ਕਿ ਪੰਥਕ ਜਥੇਬੰਦੀਆਂ ਨੂੰ ਸੱਦਿਆ ਜਾ ਸਕਦਾ ਹੈ, ਪਰ ਅਜਿਹੀ ਵਿਚਾਰ ਚਰਚਾ ਦੌਰਾਨ ਇਹ ਮਾਮਲਾ ਜੇਕਰ ਹੋਰ ਲੰਮਾ ਪੈਂਦਾ ਤਾਂ ਇਹ ਕੀ ਅਸਰ ਜਿਹੜੀ ਪੰਜਾਬ ਦੀ ਰਾਜਨੀਤੀ ਉੱਤੇ, ਖਾਸ ਕਰਕੇ ਅਕਾਲੀ ਦਲ ਦੀ ਰਾਜਨੀਤੀ ਉੱਤੇ ਕੀ ਛੱਡ ਸਕਦਾ?
ਭਿੰਡਰ ਸਾਹਿਬ ਦੇਖੋ, ਅਕਾਲੀ ਦਲ ਦੀ ਰਾਜਨੀਤੀ ਤਾਂ ਪੂਰੀ ਦੀ ਪੂਰੀ ਠੱਪ ਹੋਈ ਪਈ ਹੈ ਇਸ ਵੇਲੇ।
ਜੀ।
ਭਾਵੇਂ ਬਲਵਿੰਦਰ ਸਿੰਘ ਭੁੰਦੜ ਨੂੰ ਕਾਰਜਕਾਰੀ ਪ੍ਰਧਾਨ ਬਣਾਇਆ ਗਿਆ ਹੈ, ਪਰ ਜੇ ਉਹਨਾਂ ਨੇ ਚੋਣ ਮੈਦਾਨ ਤੋਂ ਪਾਸਾ ਵੱਟਿਆ, ਜਿਹੜੀਆਂ ਚਾਰ ਜਿਮਨੀ ਚੋਣਾਂ ਹੋਣੀ ਹੋ ਰਹੀਆਂ ਨੇ, ਵੀਹ ਨਵੰਬਰ ਨੂੰ ਵੋਟਾਂ ਪੈਣੀਆਂ ਨੇ ਗਿੱਦੜਬਾਹਾ, ਚੱਬੇਵਾਲ, ਡੇਰਾ ਬਾਬਾ ਨਾਨਕ ਤੇ ਬਰਨਾਲਾ 'ਚ, ਤਾਂ ਉਹਨਾਂ ਦਾ ਇਹੀ ਤਰਕ ਸੀ ਕਿ ਪ੍ਰਧਾਨ ਸਾਹਿਬ ਕਿਉਂਕਿ ਤਨਖਾਹੀਆ ਕਰਾਰ ਦਿੱਤੇ ਗਏ ਨੇ ਤੇ ਉਹਨਾਂ ਤੋਂ ਬਿਨਾਂ ਅਸੀਂ ਚੋਣ ਨਹੀਂ ਲੜ ਸਕਦੇ।
ਹਾਂ ਜੀ। ਹੂੰ ਹੂੰ ਜੀ। ਹੂੰ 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 ਹੂੰ
ਤੇ ਇਸ ਤਰ੍ਹਾਂ ਦਾ ਫਿਰ ਜੇ ਹੋਰ ਲੰਮਾ ਜਾਂਦਾ ਕੱਲ੍ਹ ਨੂੰ, ਕਿਉਂਕਿ ਇਹ ਜਿਹੜਾ ਸੁਧਾਰ ਲਹਿਰ ਵਾਲੇ ਨੇ ਇਹ ਤੇਰਾਂ ਨਵੰਬਰ ਨੂੰ ਇਹਨਾਂ ਨੇ ਜਿਹੜੇ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਕਰਾਉਣੀਆਂ ਨੇ, ਕਮਿਸ਼ਨਰ ਨਿਯੁਕਤ ਕੀਤਾ ਹੋਇਆ, ਉਹਨਾਂ ਨਾਲ ਵੀ ਮੁਲਾਕਾਤ ਕਰਨੀ ਹੈ ਕਿ ਜਲਦੀ ਤੋਂ ਜਲਦੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਕਰਾਓ।
ਹੂੰ ਓਕੇ ਜੀ।
ਤੇ ਫਿਰ ਕੀ ਜਿਹੜੇ ਅਕਾਲੀ ਦਲ ਬਾਦਲ ਵਾਲੀ ਧਿਰ ਹੈ, ਫਿਰ ਕੀ ਜੇ ਸੁਖਬੀਰ ਸਿੰਘ ਬਾਦਲ ਦਾ ਕੋਈ ਫੈਸਲਾ ਨਾ ਆਇਆ ਤੇ ਸ਼੍ਰੋਮਣੀ ਕਮੇਟੀ ਚੋਣਾਂ ਆ ਗਈਆਂ, ਭਾਵਾਂ ਭਾਵੇਂ ਕਿ ਹਾਲਾਂਕਿ ਇੰਨੀ ਜਲਦੀ ਕੋਈ ਅਸਾਰ ਨਹੀਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਦੇ, ਕਿਉਂਕਿ ਲੋਕ ਸਭਾ 'ਚ ਵੀ ਏਜੰਡਾ ਜਾਣਾ ਇਹ ਹਰਿਆਣੇ ਦੀ ਕਮੇਟੀ ਅਲੱਗ ਹੋਣ ਕਰਕੇ। ਸੋ ਇਸ ਕਰਕੇ ਕੋਈ ਇੰਨੀ ਜਲਦੀ ਅਸਾਰ ਨਹੀਂ, ਪਰ ਕੀ ਜੇ ਉਹ ਚੋਣਾਂ ਹੁੰਦੀਆਂ ਨੇ ਫਿਰ ਕੀ ਉਸ ਵੇਲੇ ਵੀ ਉਹੀ ਬਹਾਨਾ ਲਾ ਕੇ ਬਾਹਰ ਹੋ ਜਾ ਰਹਿ ਜਾਣਗੇ ਕਿ ਸੁਖਬੀਰ ਸਿੰਘ ਬਾਦਲ ਨੂੰ ਤਨਖਾਹੀਆ ਕਰਾਰ ਦਿੱਤਾ ਗਿਆ ਤੇ ਉਹਨਾਂ ਦੀ ਕਮਾਂਡ ਤੋਂ ਬਿਨਾਂ ਅਸੀਂ ਚੋਣਾਂ ਨਹੀਂ ਲੜਨੀਆਂ?
ਹੂੰ ਜੀ। ਹੂੰ ਹਾਂ, ਜੇ ਮਤਲਬ ਇਹ ਸਾਰਾ ਮਾਮਲਾ ਲਮਕ ਅਵਸਥਾ 'ਚ ਪੈਂਦਾ।
ਜੇ ਲਮਕਦਾ ਹੈ ਤਾਂ ਬਹੁਤ ਸਾਰੀਆਂ ਪ੍ਰਸਥਿਤੀਆਂ ਤਰ੍ਹਾਂ ਤਰ੍ਹਾਂ ਦੀਆਂ ਬਣਨਗੀਆਂ ਸਿੰਘ ਸਾਹਿਬਾਨ ਨੂੰ, ਕਿਉਂਕਿ ਦੇਖੋ ਬਹੁਤ ਲੰਮਾ ਸਮਾਂ ਹੋ ਗਿਆ।
ਹੂੰ ਜੀ।
ਸਿੰਘ ਸਾਹਿਬਾਨ ਇੱਕ ਆਜ਼ਾਦ ਹਸਤੀ ਨੇ ਤੇ ਉਹਨਾਂ ਨੇ ਫੈਸਲਾ ਲੈਣਾ, ਕੋਈ ਕਿੰਤੂ ਪਰੰਤੂ ਤਾਂ ਕਰ ਨਹੀਂ ਨਾ ਸਕਦਾ ਸ੍ਰੀ ਅਕਾਲ ਤਖਤ ਸਾਹਿਬ ਦੇ ਫੈਸਲੇ ਤੇ।
ਹੂੰ ਹੂੰ ਜੀ ਬਿਲਕੁਲ।
ਤੇ ਇਸ ਕਰਕੇ ਉਹਨਾਂ ਨੂੰ ਜਲਦੀ ਤੋਂ ਜਲਦੀ ਜੋ ਵੀ ਫੈਸਲਾ ਬਣਦਾ, ਬਹੁਤ ਸਾਰੀਆਂ ਉਹਨਾਂ ਨੇ ਸਲਾਹਾਂ ਲੈ ਲਈਆਂ ਹੋਣਗੀਆਂ, ਮੀਟਿੰਗਾਂ ਦਾ ਦੌਰ ਵੀ ਚੱਲਦਾ ਰਹਿ ਰਿਹਾ ਤੇ ਜੋ ਮਰਿਆਦਾ ਕਹਿ ਰਹੀ ਹੈ, ਕਿਉਂਕਿ ਜਿਹੜੀ ਸਿੱਖ ਮਰਿਆਦਾ ਹੈ ਉਹਦੇ ਅਕੋਰਡਿੰਗ ਵੀ ਉਹ ਜ਼ਰੂਰ ਪਿਛਲੇ ਫੈਸਲੇ ਵਾਚੇ ਹੋਣਗੇ ਕਿ ਕੀ ਹੋ ਸਕਦਾ ਸੰਭਵ ਬਿਨਾਂ ਕਿਸੇ ਦਬਾਅ ਤੋਂ, ਕਿਉਂਕਿ ਦੇਖੋ ਸਿੰਘ ਸਾਹਿਬਾਨ ਤੇ ਵੀ ਭਿੰਡਰ ਸਾਹਿਬ ਹੁਣ ਦਬਾਅ ਜਿਹੜੇ ਦਬਾਅ ਦੀਆਂ ਦੋਸ਼ ਨੇ ਉਹ ਲੱਗਣੇ ਸ਼ੁਰੂ ਹੋ ਚੁੱਕੇ ਨੇ।
ਹੂੰ ਹੂੰ ਹਾਂ ਬਿਲਕੁਲ, ਜਥੇਦਾਰਾਂ ਦੀ ਪ੍ਰਭੂਸੱਤਾ ਉੱਤੇ ਸਵਾਲ ਪਿਛਲੇ ਸਮੇਂ ਉੱਠਦੇ ਰਹੇ ਆ, ਬਿਲਕੁਲ।
ਹਾਂ ਬਿਲ ਬਿਲਕੁਲ। ਫਿਰ ਇਹ ਇਹ ਵੀ ਤਾਂ ਸਾਡੇ ਜਥੇਦਾਰਾਂ ਦੇ ਜਿਹੜੇ ਸਤਿਕਾਰ ਹੈ, ਬਹੁਤ ਬਹੁਤ ਵੱਡਾ ਸਤਿਕਾਰ ਹੈ ਸਾਡੇ ਜਥੇਦਾਰਾਂ ਦਾ, ਤੇ ਫਿਰ ਉਹਨਾਂ ਤੇ ਜਿਹੜਾ ਹੈਗਾ ਸਤਿਕਾਰ ਘਟਦਾ ਹੈ ਜਦੋਂ ਇਹੋ ਜਿਹੀਆਂ ਕੋਈ ਦੋਸ਼ ਲਾਉਂਦਾ ਹੈ।
ਹਾਂ
ਪਿਛਲੇ ਦਿਨ ਹੀ
ਹਾਂ, ਪਿਛਲੇ ਸਮੇਂ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਿਹੜੇ ਸਾਬਕਾ ਪ੍ਰਧਾਨ ਨੇ, ਉਹਨਾਂ ਨੂੰ ਆਪਾਂ ਬਾਨੀ ਪ੍ਰਧਾਨ ਵੀ ਮੰਨ ਸਕਦੇ ਹਾਂ, ਜਗਦੀਸ਼ ਸਿੰਘ ਝੀਂਡਾ, ਉਹਨਾਂ ਨੇ ਵੀ ਕਈ ਤਰ੍ਹਾਂ ਦੇ ਸਵਾਲ ਉਠਾਏ।
ਜੀ
ਇੱਦਾਂ ਦਿੱਲੀ ਦੇ ਇੱਕ ਵੱਡੇ ਅਕਾਲੀ ਆਗੂ ਨੇ ਹਰਵਿੰਦਰ ਸਿੰਘ ਸਰਨਾ,
ਇਹ ਦਿੱਲੀ ਕਮੇਟੀ ਦੇ ਪ੍ਰਧਾਨ ਵੀ ਰਹੇ ਨੇ ਜੀ ਉਹ।
ਪ੍ਰਧਾਨ ਵੀ ਰਹੇ ਨੇ ਸਰਨਾ ਸਾਹਿਬ, ਉਹਨਾਂ ਵੱਲੋਂ ਵੀ ਕਹਿਣ ਦਾ ਭਾਵ ਕਿ ਜਥੇਦਾਰਾਂ ਦੀ ਪ੍ਰਭੂਸੱਤਾ, ਸਤਿਕਾਰ, ਇਹਦੇ ਉੱਤੇ ਵੀ ਸਵਾਲ ਖੜ੍ਹਾ ਹੋਣ ਲੱਗਿਆ।
ਬਿਲਕੁਲ ਬਿਲਕੁਲ। ਹਾਂ ਬਿਲ ਬਿਲਕੁਲ ਜੀ। ਇਸ ਕਰਕੇ ਜਥੇਦਾਰ ਸਾਹਿਬਾਨ ਨੂੰ ਚਾਹੀਦਾ ਹੈ ਕਿ ਉਹ ਇਸ ਮਸਲੇ ਨੂੰ ਜਲਦੀ ਨਿਬੇੜਨ। ਦੇਖੋ ਉਹਨਾਂ ਦੇ ਉਹਨਾਂ ਨੇ ਅਧਿਕਾਰ ਖੇਤਰ ਹੈ, ਸਜ਼ਾ ਕੀ ਸੁਣਾਉਣੀ ਹੈ ਉਹਨਾਂ ਨੇ ਦੇਖਣਾ ਹੈ, ਪਰ ਇਹ ਜ਼ਰੂਰ ਹੈ ਕਿ ਹੁਣ ਬਹੁਤ ਲੰਮਾ ਸਮਾਂ ਇਸ ਨੂੰ ਨਹੀਂ ਲਮਕਾਇਆ ਜਾਣਾ ਚਾਹੀਦਾ।
ਹੂੰ ਜੀ।
ਜੇ ਨਾ ਲੰਮਾ ਸਮਾਂ ਇਹਨੂੰ ਲਮਕਾਇਆ ਜਾਏਗਾ ਫਿਰ ਜਿਹੜਾ ਵਿਰਸਾ ਸਿੰਘ ਵਲਟੋਹਾ ਹੋਰੀ ਤੇ ਬਾਕੀ ਜਿਹੜੇ ਦੂਜੇ ਅਕਾਲੀ ਦਲ ਦੇ ਲੀਡਰ ਨੇ ਉਹ ਜਥੇਦਾਰਾਂ ਬਾਰੇ ਸਵਾਲ ਚੁੱਕਦੇ ਨੇ, ਫਿਰ ਉਹ ਸਵਾਲ ਹੋਰ ਜ਼ਿਆਦਾ ਡੂੰਘੇ ਹੋਣਗੇ, ਹੋਰ ਜ਼ਿਆਦਾ ਗੰਭੀਰ ਹੋਣਗੇ, ਹੋਰ ਜ਼ਿਆਦਾ ਵਧਣਗੇ।
ਹੂੰ ਹਾਂ, ਉਹ ਸਵਾਲ ਕਹਿਣ ਦਾ ਭਾਵ ਕਿ ਸਵਾਲਾਂ ਦਾ ਮਾਹੌਲ ਖਾਈ ਦੇ ਵਿੱਚ, ਖਟਾਈ ਦੇ ਵਿੱਚ ਪੈ ਸਕੇਗਾ।
ਤੇ
ਬਿਲਕੁਲ।
ਬਿਲ ਬਿਲਕੁਲ ਜੀ। ਤੇ ਸਵਾਲਾਂ ਦੀ ਫਿਰ ਸਾਰਥਕਤਾ ਵੀ ਹੋਵੇਗੀ, ਆਮ ਲੋਕਾਂ ਨੂੰ ਵੀ ਲੱਗ ਜਾਵੇਗਾ ਵੀ ਇਹਦੇ ਮਤਲਬ ਇਹਦੇ ਪਿੱਛੇ ਕੁਝ ਨਾ ਕੁਝ ਜੋ ਅਸੀਂ ਦੇਖ ਰਹੇ ਹਾਂ ਉਹਦੇ ਪਿੱਛੇ ਕੁਝ ਹੋਰ ਵੀ ਹੋ ਰਿਹਾ ਹੈ, ਜੇ ਨਾ ਇਹ ਮਾਮਲਾ ਕਿਸੇ ਤਣ ਪੱਤਣ ਲਾਇਆ ਗਿਆ ਸਿੰਘ ਸਾਹਿਬਾਨ ਵੱਲੋਂ।
ਹਾਂ ਬਿਲਕੁਲ, ਕੁਛ ਚਿੰਤਕ ਪੱਧਰ ਉੱਤੇ ਇਹ ਗੱਲ ਵੀ ਆ ਰਹੀ ਹੈ ਕਿ ਜਦੋਂ ਜੱਜ ਸਾਹਿਬਾਨ ਨੇ ਫੈਸਲੇ ਆਪਣੇ ਪੱਧਰ ਉੱਤੇ ਆਪਣੀ ਸਮਰੱਥਾ ਨਾਲ ਲੈਣੇ ਹੁੰਦੇ ਆ, ਤਾਂ ਉਸ ਵੇਲੇ ਫਿਰ ਵਕੀਲਾਂ ਨਾਲ ਸਲਾਹ ਕਰਨ ਦਾ ਮਾਹੌਲ ਨਹੀਂ ਬਣਾਉਣਾ ਚਾਹੀਦਾ।
ਬਿਲਕੁਲ ਜੀ, ਇਹ ਕਿਉਂਕਿ ਪੰਜ ਸਿੰਘ ਸਾਹਿਬਾਨ ਨੇ, ਇਹਨਾਂ ਦੀ ਆਪਣੀ ਵੱਖਰੀ ਹੈਸੀਅਤ ਹੈ ਤੇ ਇਹ ਲੈ ਸਕਦੇ ਨੇ ਫੈਸਲਾ, ਇਹਨਾਂ ਨੂੰ ਲੈਣਾ ਬਣਦਾ ਹੈ, ਜੋ ਜੋ ਮਰਿਆਦਾ ਅਨੁਸਾਰ ਲੈਣ, ਜੋ ਵੀ ਇਹਨਾਂ ਨੂੰ ਲੱਗਦਾ ਹੈ ਕਿ ਮਰਿਆਦਾ ਅਨੁਸਾਰ ਇਹ ਫੈਸਲਾ ਲੈਣਾ ਬਣਦਾ ਹੈ ਤਾਂ ਲੈ ਲੈਣਾ ਚਾਹੀਦਾ ਬਿਨਾਂ ਕਿਸੇ ਦਬਾਅ ਤੋਂ।
ਹੂੰ ਜੀ ਬਿਲਕੁਲ।
ਪਰ ਇਹਨੂੰ ਲਮਕਾਈ ਜਾਣਾ, ਬੇਲੋੜਾ ਲਮਕਾਈ ਜਾਣਾ, ਤੇ ਜਦੋਂ ਮੰਗ ਕਰ ਰਿਹਾ ਹੈ ਜਿਹਨੂੰ ਜਿਹਨੇ ਜਿਹਨੂੰ ਸਜ਼ਾ ਲੱਗਣੀ ਹੈ, ਖੁਦ ਸੁਖਬੀਰ ਸਿੰਘ ਬਾਦਲ ਲਗਾਤਾਰ ਮੰਗ ਕਰਦੇ ਆ ਰਹੇ ਨੇ ਕਿ ਮੈਨੂੰ ਜੋ ਮਰਜ਼ੀ ਸਜ਼ਾ ਲਾਓ, ਪਰ ਲਾਓ ਤਾਂ ਸਹੀ ਨਾ।
ਬਿਲਕੁਲ ਬਿਲਕੁਲ। ਜੀ
ਹੁਣ ਜੇ ਕੋਈ ਦੋਸ਼ੀ ਜਿਹੜਾ ਤਨਖਾਹੀਆ ਕਰਾਰ ਦਿੱਤਾ ਹੋਇਆ ਹੈ, ਕੋਈ ਵੀ ਦੋਸ਼ੀ ਕਿਸੇ ਅਦਾਲਤ ਤੋਂ ਸਜ਼ਾ ਦੀ ਮੰਗ ਕਰ ਰਿਹਾ, ਫਿਰ ਜੇ ਉਹ ਸਜ਼ਾ ਸੁਣਾਉਣ ਵਾਲਾ ਨਾ ਸੁਣਾਵੇ, ਫਿਰ ਦੋਸ਼ੀ ਦਾ ਕਸੂਰ ਤਾਂ ਘੱਟ ਰਹਿ ਜਾਂਦਾ ਹੈ ਨਾ ਜੀ, ਜਦੋਂ ਖੁਦ ਮੰਗ ਰਿਹਾ ਸਜ਼ਾ।
ਹੂੰ ਹੂੰ ਜੀ ਜੀ ਬਿਲਕੁਲ।
ਇਸ ਕਰਕੇ ਸਿੰਘ ਸਾਹਿਬਾਨ ਬਹੁਤ ਸਾਡੇ ਸਤਿਕਾਰ ਦੇ ਪਾਤਰ ਨੇ, ਬਹੁਤ ਸਤਿਕਾਰਯੋਗ ਨੇ ਸਾਰੇ ਸਿੰਘ ਸਾਹਿਬਾਨ। ਉਹਨਾਂ ਨੂੰ ਜਲਦੀ ਤੋਂ ਜਲਦੀ ਇਸ ਮਾਮਲੇ ਨੂੰ ਨਜਿੱਠਣਾ ਚਾਹੀਦਾ ਹੈ ਤੇ ਨਿਰਪੱਖਤਾ ਨਾਲ ਇਸ ਦਾ ਜਿਹੜਾ ਵੀ ਫੈਸਲਾ ਬਣਦਾ ਹੈ ਉਹ ਜ਼ਰੂਰ ਜਲਦੀ ਕਰਨਾ ਚਾਹੀਦਾ ਹੈ
ਹੂੰ ਬਿਲਕੁਲ, ਜਿੱਥੇ ਮਰਿਆਦਾ ਦਾ ਖਿਆਲ ਰੱਖਣਾ ਉੱਥੇ ਸਿੱਖ ਸੰਗਤ ਦੀਆਂ ਭਾਵਨਾਵਾਂ ਉਹ ਵੀ ਕਿਤੇ ਨਾ ਕਿਤੇ ਖੈਰ ਧਿਆਨ ਰੱਖਣ ਯੋਗ ਹੁੰਦੀਆਂ ਨੇ।
ਜੀ।
ਖੈਰ ਅੱਜ ਦੇ ਇਸ ਸਾਰੇ ਪ੍ਰੋਗਰਾਮ ਲਈ ਅੱਜ ਦੇ ਖਾਸ ਤੌਰ ਉੱਤੇ ਮੀਡੀਆ ਸਰਦਲ ਪ੍ਰੋਗਰਾਮ ਦੇ ਵਿੱਚ ਸਾਡੇ ਨਾਲ ਜੁੜੇ ਸਨ ਉੱਘੇ ਪੱਤਰਕਾਰ ਸਰਦਾਰ ਕਰਮਜੀਤ ਸਿੰਘ ਚਿੱਲਾ ਜੀ। ਸੋ ਚਿੱਲਾ ਸਾਹਿਬ, ਤੁਸੀਂ ਚੈਨਲ e-Mission Punjabi ਲਈ ਵੱਡਮੁੱਲਾ ਸਮਾਂ ਦਿੱਤਾ, ਵੱਡੇ ਪੱਧਰ ਉੱਤੇ ਅੱਜ ਦੀ ਇਹ ਜਾਣਕਾਰੀ ਸਾਂਝੀ ਕੀਤੀ, ਤੁਹਾਡਾ ਧੰਨਵਾਦ, thank you.
ਬਹੁਤ ਬਹੁਤ ਧੰਨਵਾਦ ਪਿੰਡਰ ਸਾਹਿਬ।
e-Mission Punjabi.